ਦੋਸਤੋ, ਆਪਾਂ ਦੇਖਦੇ ਹਾਂ ਕਿ ਚਲਾਨ ਜਦੋਂ ਕੀਤਾ ਜਾਂਦਾ ਕਿਸੇ ਦਾ ਤਾਂ ਉਹ ਬੁਰੀ ਤਰ੍ਹਾਂ ਘਬਰਾ ਜਾਂਦਾ, ਉਹਨੂੰ ਐਂ ਲੱਗਦਾ ਪਤਾ ਨਹੀਂ ਕਿ ਮੇਰੇ 'ਤੇ ਕਿੱਡਾ ਮੁਸੀਬਤਾਂ ਦਾ ਪਹਾੜ ਟੁੱਟ ਗਿਆ, ਜਦੋਂ ਕਿ ਇਹ ਛੋਟੀ ਜਿਹੀ ਗੱਲ ਹੈ। ਬਹੁਤ ਲੋਕ ਤਾਂ ਪੁਲਿਸ ਆਫੀਸਰ ਜੀ ਨਾਲ ਝਗੜਾ ਕਰ ਲੈਂਦੇ ਵੀ ਇਸ ਤਰ੍ਹਾਂ ਨਹੀਂ ਕਰੇ ਜੀ, ਇਸ ਤਰ੍ਹਾਂ ਨਹੀਂ। ਦੋਸਤੋ, ਪੁਲਿਸ ਆਫੀਸਰ ਜੀ ਕੋਲ ਪਾਵਰ ਹੁੰਦੀਆਂ ਜਿਨ੍ਹਾਂ ਦੀ ਉਹ ਵਰਤੋਂ ਕਰਦੇ ਤੇ ਤੁਸੀਂ ਉਹਨਾਂ ਨਾਲ ਝਗੜਾ ਕਰਦੇ ਹੋ। ਝਗੜਾ ਕਰਨ ਤੋਂ ਬਾਅਦ ਤੁਸੀਂ ਹੋ ਸਕਦਾ ਸਹੀ ਵੀ ਹੋਵੋ, ਪਰ ਸੁਣਵਾਈ ਦਾ ਪੱਖ ਆਪਣਾ ਜਿਹੜਾ ਪਬਲਿਕ ਲਈ ਹੈ, ਬਹੁਤ ਹੀ ਨਿਕੰਮਾ ਪੱਖ ਹੈ ਪਬਲਿਕ ਦੀ ਸੁਣਵਾਈ ਦਾ। ਜਦੋਂ ਤੁਹਾਡੀ ਸੁਣਵਾਈ ਹੁੰਦੀ ਹੈ, ਉਦੋਂ ਤੱਕ ਤੁਹਾਡੇ 'ਤੇ ਇੱਕ ਕੇਸ ਬਣ ਜਾਂਦਾ ਹੈ। ਜਦੋਂ ਤੁਸੀਂ ਕੋਰਟ ਕਚਹਿਰੀਆਂ ਦੇ ਤਰੀਕਾਂ ਭੁਗਤਣ ਲੱਗ ਜਾਂਦੇ ਹੋ, ਉਸ ਤੋਂ ਬਾਅਦ ਕਿਤੇ ਜਾ ਕੇ ਤੁਹਾਨੂੰ ਨਿਆਂ ਮਿਲਦਾ ਹੈ। ਦੋਸਤੋ, ਇਸ ਲਈ ਤੁਹਾਡਾ ਚਲਾਨ ਹੋ ਗਿਆ ਤਾਂ ਘਬਰਾਓ ਨਾ ਕਦੇ ਵੀ। ਚਲਾਨ ਹੋਣ 'ਤੇ ਤੁਸੀਂ ਅਗਰ ਤੁਹਾਨੂੰ ਲੱਗਦਾ ਵੀ ਪੁਲਿਸ ਆਫੀਸਰ ਨੇ ਗਲਤ ਚਲਾਨ ਕੱਟਤਾ, ਤਾਂ ਤੁਸੀਂ ਜੁਡੀਸ਼ੀਅਲ ਆਫੀਸਰ, ਅਗਰ ਕੋਰਟ ਨੂੰ ਭੇਜਦਾ ਤਾਂ ਜੁਡੀਸ਼ੀਅਲ ਆਫੀਸਰ ਜਾਂ ਕਿਸੇ ਹੋਰ ਅਥਾਰਟੀ ਨੂੰ ਭੇਜਦਾ, ਤੁਸੀਂ ਉੱਥੇ ਆਪਣਾ ਪੱਖ ਪੇਸ਼ ਕਰ ਸਕਦੇ ਹੋ। ਕੋਰਟ ਦੇ ਵਿੱਚ ਵੀ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, CrPC ਦੇ ਵਿੱਚ ਪੈਟੀ ਅਫੈਂਸਿਸ ਦੇ ਤਹਿਤ ਤੁਸੀਂ ਆਪਣੇ ਜੁਰਮ ਨੂੰ ਕਬੂਲ ਕਰਦੇ ਹੋ, ਜਿਸ ਤੋਂ ਬਾਅਦ ਜੱਜ ਸਾਹਿਬ ਤੁਹਾਨੂੰ ਜੁਰਮਾਨਾ ਕਰਦੇ ਆ। ਸ਼ਾਇਦ ਕਿਸੇ ਨੂੰ ਵੀ ਇਸ ਗੱਲ ਦਾ ਇਸ ਕਰਕੇ ਨਹੀਂ ਪਤਾ ਲੱਗਦਾ। ਤੁਸੀਂ ਕੋਰਟ ਦੇ ਕਲਰਕ ਦੇ ਕੋਲ ਜਾਂਦੇ ਹੋ, ਕਲਰਕ ਸਾਹਿਬਾਨ ਜਿਹੜੇ ਤਾਂ ਰਜਿਸਟਰ ਦੇ ਉੱਤੇ ਇੱਕ ਸਟੈਂਪ ਲਾਉਂਦੇ ਆ। ਉਹਨਾਂ ਕੋਲ ਇੱਕ ਰਜਿਸਟਰ ਹੁੰਦਾ, ਉਹਤੇ ਸਟੈਂਪ ਲਾਉਂਦੇ ਪਲੀਡ ਗਿਲਟ ਦੀ। ਤੁਸੀਂ ਧਿਆਨ ਦਿਓ ਕਦੇ, ਪਲੀਡ ਗਿਲਟ ਦਾ ਮਤਲਬ ਹੁੰਦਾ ਹੈ ਮੈਂ ਜੁਰਮ ਸਵੀਕਾਰ ਕਰਦਾ, ਮੈਂ ਆਪਣੇ ਜੁਰਮ ਸਵੀਕਾਰ ਕਰਦਾ। ਉਸ ਤੋਂ ਬਾਅਦ ਜੱਜ ਸਾਹਿਬ ਉਹਨੂੰ ਜੁਰਮਾਨਾ ਲਾਉਂਦੇ ਆ। ਅਗਰ ਤੁਸੀਂ ਉੱਥੇ ਆਪਣਾ ਪੱਖ ਪੇਸ਼ ਕਰੋਗੇ, ਮੇਰੇ ਕੋਲ ਤਾਂ ਇਹ ਡਰਾਈਵਿੰਗ ਲਾਇਸੈਂਸ ਸੀਗਾ, ਪੁਲਿਸ ਨੇ ਮੇਰਾ ਗਲਤ ਚਲਾਨ ਕੱਟਿਆ, ਤਾਂ ਵੈਸਾ ਤੁਹਾਨੂੰ ਸੁਣਵਾਈ ਦਾ ਮੌਕਾ ਬਿਲਕੁਲ ਦੇਣਗੇ ਜੱਜ ਸਾਹਿਬਾਨ ਜਾਂ ਹੋਰ ਕੋਈ ਵੀ ਅਥਾਰਟੀ ਜਿਹਦੇ ਕੋਲ ਪੁਲਿਸ ਆਫੀਸਰ ਨੇ ਚਲਾਨ ਭੇਜਿਆ, ਤੁਹਾਨੂੰ ਜ਼ਰੂਰ ਮੌਕਾ ਮਿਲੂਗਾ। ਜ਼ਿਆਦਾਤਰ ਜਿਹੜੇ ਛੋਟੇ ਵਹੀਕਲਸ ਹੈ, ਉਹਨਾਂ ਦਾ ਕੋਈ ਐਡੇ ਵੱਡੇ ਜੁਰਮਾਨੇ ਨਹੀਂ ਹੈਗੇ, ਰੌਂਗ ਪਾਰਕਿੰਗ ਹੋਈ ਜਾਂ ਹੋਰ ਛੋਟੇ ਛੋਟੇ ਜੁਰਮਾਨੇ ਆ, ਉਹਨਾਂ ਵਾਸਤੇ ਤੁਸੀਂ ਇੰਨਾ ਕਈ ਵਾਰ ਝਗੜਾ ਵਧਾ ਲੈਂਦੇ ਹੋ ਵੀ ਤੁਹਾਨੂੰ ਨਜਿੱਠਣਾ ਹੀ ਮੁਸ਼ਕਲ ਹੋ ਜਾਂਦਾ ਹੈ। ਇਸ ਲਈ ਕਦੇ ਵੀ ਪੁਲਿਸ ਅਫਸਰ ਦੇ ਨਾਲ ਚਲਾਨ ਨੂੰ ਲੈ ਕੇ ਝਗੜਾ ਨਾ ਕਰੋ, ਕਿਉਂਕਿ ਉਹਨਾਂ ਨੂੰ ਪਾਵਰ ਸਰਕਾਰ ਨੇ ਦਿੱਤੀਆਂ ਹੋਈਆਂ। ਸਰਕਾਰ ਕਿਹਦੀ ਚੁਣੀ ਹੈ? ਆਪਣੀ ਚੁਣੀ ਹੋਈ ਹੈ। ਜ਼ਿਆਦਾ ਉੱਪਰੋਂ ਕੋਈ ਬਦਲਾਅ ਹੋਵੇ ਕਾਨੂੰਨਾਂ ਦੇ ਵਿੱਚ, ਦੇਖੋ, ਜਦੋਂ ਕਾਨੂੰਨ ਬਣਾਤਾ ਤਾਂ ਉਹਨੂੰ ਇੰਪਲੀਮੈਂਟ ਕਰਨ ਵਾਲੀ ਏਜੰਸੀ ਹੈ ਜਿਹੜੀ ਪੁਲਿਸ ਹੈ। ਪੁਲਿਸ ਦੇ ਥਰੂ ਹੈ ਜਿਹੜਾ ਲਾਅ ਨੂੰ ਇੰਪਲੀਮੈਂਟ ਕਰਨਾ ਹੈ ਗਵਰਨਮੈਂਟ ਨੇ। ਜਦੋਂ ਕੋਈ ਕਾਨੂੰਨ ਬਣਾਤਾ ਤਾਂ ਉਸ ਨੂੰ ਜਿਹੜਾ ਐਨਫੋਰਸ ਕਰਨਾ ਹੈ, ਇਸ ਤਰ੍ਹਾਂ ਦੇ ਕਾਨੂੰਨਾਂ ਨੂੰ ਪ੍ਰੈਕਟੀਕਲੀ ਪੁਲਿਸ ਨੇ ਐਨਫੋਰਸ ਕਰਨਾ, ਪੁਲਿਸ ਦੇ ਰਾਹੀਂ ਉਹ ਜਿਹੜੇ ਕਾਨੂੰਨ ਹੈ ਉਹ ਲਾਗੂ ਕਰਨੇ ਸਰਕਾਰਾਂ ਨੇ। ਦੋਸਤੋ, ਇਸ ਵਿੱਚ ਪੁਲਿਸ ਦਾ ਐਡਾ ਰੋਲ ਨਹੀਂ ਰਹਿ ਜਾਂਦਾ ਜਦੋਂ ਕੋਈ ਲਾਅ ਬਣ ਜਾਂਦਾ ਹੈ। ਹਾਂ, ਅਗਰ ਤੁਹਾਡੇ ਨਾਲ ਪੁਲਿਸ ਧੱਕਾ ਕਰ ਰਹੀ ਹੈ, ਤੁਸੀਂ ਉੱਥੇ ਔਨ the spot ਝਗੜਾ ਨਾ ਖੜ੍ਹਾ ਕਰੋ। ਤੁਸੀਂ ਆਪਣਾ ਪੱਖ ਉਸ ਅਧਿਕਾਰੀ ਕੋਲੇ ਰੱਖੋ ਜਾਂ ਉਹਦੀ ਸੈਪਰੇਟ ਕੋਈ ਤੁਹਾਡੇ ਕੋਲੇ ਇਹੋ ਜਿਹਾ ਸਬੂਤ ਤਿਆਰ ਕਰ ਹੋ ਗਿਆ ਜਿਸ ਤੋਂ ਪਤਾ ਲੱਗਦਾ ਹੋਵੇ ਵੀ ਇਹ ਪੁਲਿਸ ਆਫੀਸਰ ਜਾਂ ਪੁਲਿਸ ਹੈੱਡ ਕਾਂਸਟੇਬਲ ਗੁਨਾਹਗਾਰ ਹੈ, ਤਾਂ ਤੁਸੀਂ ਉਸ ਦੇ ਸੰਬੰਧ ਵਿੱਚ ਉਹਨਾਂ ਦੀ ਅਥਾਰਟੀਜ਼ ਨੂੰ ਵੀ ਮਿਲ ਸਕਦੇ ਹੋ ਤੇ ਕਾਨੂੰਨੀ ਕਾਰਵਾਈ ਵੀ ਕਰ ਸਕਦੇ ਹੋ। ਜੇ ਕੋਈ ਤੁਹਾਡੇ ਨਾਲ ਮਾਰਕੁੱਟ ਕਰ ਰਿਹਾ ਤਾਂ ਤੁਸੀਂ ਇਸ ਦੀ ਕੰਪਲੇਂਟ ਵੀ ਕੋਰਟ ਦੇ ਵਿੱਚ ਕੰਪਲੇਂਟ ਪਾ ਸਕਦੇ ਹੋ। ਅਗਰ ਪੁਲਿਸ SSP ਸਾਹਿਬਾਨ ਸੁਣਵਾਈ ਨਾ ਕਰਨ ਤਾਂ ਤੁਸੀਂ ਕੋਰਟ ਦੇ ਵਿੱਚ ਉਹਨਾਂ ਦੇ ਇਸਤਗਾਸਾ ਕਹਿ ਦਿੰਦੇ ਆ ਜਿਹਨੂੰ, ਕੰਪਲੇਂਟ ਕੇਸ ਫਾਈਲ ਕਰ ਸਕਦੇ ਹੋ। ਦੋਸਤੋ, ਇਸ ਲਈ ਕਦੇ ਵੀ ਚਲਾਨ ਹੋਣ ਤੇ ਘਬਰਾਓ ਨਾ।
ਉਸ ਪੁਲਿਸ ਅਫਸਰ ਦੇ ਨਾਲ ਮਿਸਬਿਹੇਵ ਨਾ ਕਰੋ, ਤੇ ਕਿਉਂਕਿ ਅਜਿਹਾ ਕਰਨ ਨਾਲ ਤੁਹਾਡਾ ਇਹ ਨੁਕਸਾਨ ਹੁੰਦਾ ਸੀ। ਮੰਨ ਲਓ ਸਟੂਡੈਂਟ ਹੋ, ਤੁਹਾਡੇ 'ਤੇ ਕੋਈ ਕੇਸ ਬਣਾਤਾ ਪੁਲਿਸ ਨੇ, ਤੁਹਾਡਾ ਸਾਰਾ ਫਿਊਚਰ ਸਪੋਇਲ ਹੋ ਗਿਆ। ਠੀਕ ਹੈ, ਸਭ ਕੁਛ ਹਰ ਹਰ ਬੰਦਾ ਜਾਣਦਾ, ਮੈਂ ਇਹ ਨਹੀਂ ਕਹਿੰਦਾ। ਵਿਰੋਧ ਵੀ ਕਰਨਾ ਚਾਹੀਦਾ, ਕੋਈ ਵਿਰੋਧ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ, ਪਰ ਵਿਰੋਧ ਕਰਨ ਦਾ ਇੱਕ ਦੋਸਤੋ ਇੱਕ ਤਰੀਕਾ ਹੁੰਦਾ। ਇਹ ਜਿਸ ਵਿਅਕਤੀ ਕੋਲ ਪਾਵਰ ਹੈ, ਉਸਦਾ ਤੁਸੀਂ ਸਿੱਧੇ ਤੌਰ 'ਤੇ ਵਿਰੋਧ ਨਹੀਂ ਕਰ ਸਕਦੇ। ਤੁਸੀਂ ਵਿਰੋਧ ਕਰਨਾ ਤਾਂ ਆਪਣੀ ਜਥੇਬੰਦੀ ਰਾਹੀਂ ਕਰੋ, ਕਿਸੇ ਸੰਗਠਨ ਰਾਹੀਂ ਕਰੋ, ਕਿਸੇ ਐਸੋਸੀਏਸ਼ਨ ਰਾਹੀਂ ਕਰੋ, ਪਰ ਡਾਇਰੈਕਟ ਤੁਸੀਂ ਪਰਸਨਲੀ ਵਿਰੋਧ ਕਰੋਗੇ ਤਾਂ ਤੁਸੀਂ ਫਸੋਗੇ ਹੀ ਫਸੋਗੇ। ਇਸ ਲਈ ਹਾਂ, ਅਗਰ ਕੋਈ ਪੁਲਿਸ ਆਫੀਸਰ ਵੀ ਗਲਤ ਕਰ ਰਿਹਾ, ਕੋਈ ਪੁਲਿਸ ਕਾਂਸਟੇਬਲ ਗਲਤ ਕਰ ਰਿਹਾ, ਤਾਂ ਉਸ ਦੀ ਹਾਇਰ ਅਥਾਰਟੀ ਨੂੰ ਤੁਸੀਂ ਇਨਫੋਰਮੇਸ਼ਨ ਦੇ ਦਿਓ। ਹਾਇਰ ਅਥਾਰਟੀ ਅਗਰ ਐਕਸ਼ਨ ਨਹੀਂ ਲੈਂਦੀ ਤਾਂ ਤੁਸੀਂ ਜਿਹੜਾ ਵੀ ਤੁਹਾਡੀ ਕੋਈ ਸੰਗਠਨ ਹੈ, ਐਸੋਸੀਏਸ਼ਨ ਹੈ, ਤੁਸੀਂ ਉਸ ਦੇ ਰਾਹੀਂ ਮਿਲੋ ਉਹਨਾਂ ਨੂੰ, ਆਫੀਸਰ ਨੂੰ। ਜੇ ਫਿਰ ਵੀ ਕੁਛ ਨਹੀਂ ਹੁੰਦਾ ਤਾਂ ਤੁਹਾਡੇ ਲਈ ਕੋਰਟ ਹੈਗੀ ਹੈ। ਤੁਸੀਂ ਨਾ ਕਿ ਆਪ ਦੋਸ਼ੀ ਬਣੋ। ਅਗਰ ਕਿਸੇ ਨੇ ਗੁਨਾਹ ਕੀਤਾ ਹੈ ਤਾਂ ਉਹ ਦੋਸ਼ੀ ਬਣੇ, ਉਹ ਗੁਨਾਹਗਾਰ ਬਣੇ, ਤੁਸੀਂ ਦੋਸ਼ੀ ਨਾ ਬਣੋ। ਇਸ ਲਈ ਕਦੇ ਵੀ ਇਸ ਤਰ੍ਹਾਂ ਦੇ ਝਗੜਿਆਂ 'ਚ ਨਹੀਂ ਪੈਣਾ ਚਾਹੀਦਾ। ਹੋਰ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ।